ਪਾਕਿਸਤਾਨੀ ਆਰਟਿਸਟ ਆ iftikhar thakur, ਉਹਨਾਂ ਨੇ ਚਲੋ ਪਹਿਲਾਂ ਵਾਰ ਲੱਗੀ ਉਦੋਂ ਟਿੱਪਣੀ ਦਿੱਤੀ।
ਜੀ ਬਾਈ,
समंदर के पानियों से आओगे तो डबो दिए जाओगे।
ਦੇਵ ਬਾਈ ਨੇ ਬੜੇ ਪਿਆਰ ਨਾਲ ਨਾ ਇੱਕ ਦੱਸਿਆ ਵੀ
ਤੁਹਾਨੂੰ ਤਾਂ ਸਗੋਂ ਅਮਨ ਅਮਾਨ ਦੀ ਗੱਲ ਕਰਨੀ ਚਾਹੀਦੀ ਸੀਗੀ, ਸ਼ਾਂਤੀ ਦੀ ਗੱਲ ਕਰਨੀ ਚਾਹੀਦੀ ਸੀ ਕਿ ਜੰਗ ਨਾ ਹੋਵੇ, ਜੰਗ 'ਚ ਨੁਕਸਾਨ ਲੋਕਾਂ ਦਾ ਹੀ ਹੈ।
ਜੀ, ਹੁਣ ਦੁਬਾਰਾ ਇੱਕ ਸਟੇਟਮੈਂਟ ਆਉਂਦੀ ਹੈ ਉਹਨਾਂ ਦੀ ਵੀ।
ਉਹ ਸਾਡੇ 'ਚ ਫਿਲਮਾਂ, ਸਾਡੇ ਤੋਂ ਬਗੈਰ ਫਿਲਮ ਨਹੀਂ ਬਣਾ ਸਕਦੇ, ਉਹ ਜੰਗ ਕਿਵੇਂ ਲੜ ਲੈਣਗੇ?
ਇੱਕ ਤਾਂ ਹੁੰਦਾ ਕੌਨਫੀਡੈਂਸ ਇੱਕ ਹੁੰਦਾ ਓਵਰ ਕੌਨਫੀਡੈਂਸ।
ਜੀ,
ਕੌਨਫੀਡੈਂਸ ਇਹ ਹੁੰਦਾ ਵੀ ਮੈਂ ਇਹ ਕੰਮ ਮੈਂ ਕਰ ਸਕਦਾ ਯਾਰ ਇੱਕ ਹੁੰਦਾ ਮੇਰੇ ਤੋਂ ਬਿਨਾਂ ਇਹ ਕੰਮ ਕਰ ਹੀ ਨਹੀਂ ਸਕਦਾ ਕੋਈ, ਇਹ ਹੋ ਗਿਆ ਓਵਰ ਕੌਨਫੀਡੈਂਸ, ਹੈ ਨਾ।
ਜੀ,
ਸੋ ਮੈਂ ਸਮਝਦਾ ਵੀ ਕਦੇ ਸਿਨੇਮਾ ਕਦੇ ਰੁਕ ਸਕਦਾ ਜੀ? ਕਦੇ ਨਾ ਉਹਨਾਂ ਦੀ ਜ਼ੁਬਾਨ ਦਾ ਸਿਨੇਮਾ ਰੁਕਿਆ, ਨਾ ਸਾਡੀ ਜ਼ੁਬਾਨ ਦਾ ਸਿਨੇਮਾ ਰੁਕਿਆ।
ਵਾਹ।
ਸਾਰੇ ਅਸੀਂ ਸਿਨੇਮੇ ਤੋਂ ਹੀ ਖਾਂਦੇ ਹਾਂ ਜੀ, ਬੋਲ ਕੇ ਜ਼ੁਬਾਨ, ਪੰਜਾਬੀ ਜ਼ੁਬਾਨ ਦਾ, ਪੰਜਾਬੀ ਫਿਲਮਾਂ ਬਣਾ ਕੇ ਉਹ ਤੋਂ ਸਾਡਾ ਆਪਦਾ ਪੇਟ ਪਾਲਦੇ, ਆਪਦੇ ਬੱਚੇ ਪਾਲਦੇ ਹਾਂ ਜੀ।
ਜੀ ਜੀ।
ਤਾਂ ਉੱਥੋਂ ਕੰਮ ਤਾਂ ਮਿਲਦਾ ਹੀ ਸੀਗਾ ਜੀ, ਉਸ ਚੀਜ਼ ਦਾ ਸਤਿਕਾਰ ਕਰ ਲੈਂਦੇ, ਬਹੁਤ ਜ਼ਰੂਰੀ ਸੀਗਾ।
ਹੂੰ।
ਤਾਂ ਉਹ ਮੈਂ ਉਸ ਗੱਲ ਨੂੰ ਮੈਨੂੰ ਲੱਗਿਆ ਵੀ ਇਹ ਨਹੀਂ ਸੀ ਕਰਨਾ ਚਾਹੀਦਾ।